ਸਾਨੂੰ ਬੇਹੱਦ ਹੀ ਦੁੱਖ ਹੁੰਦਾ ਹੈ ਜਦੋਂ ਅਸੀਂ ਇਸ ਤਰ੍ਹਾਂ ਦੀ ਦੁੱਖ ਭਰੀ ਖਬਰ ਜਿਹੜੀ ਆ ਦਰਸ਼ਕਾਂ ਤੱਕ ਪਹੁੰਚਾਉਂਦੇ ਹਾਂ। ਰੋਜ਼-ਰੋਜ਼ ਜੇ ਹਾਦਸੇ ਵਾਪਰ ਰਹੇ ਹਨ, ਇਸ ਬਾਰੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਹਾਦਸਿਆਂ ਦੇ ਹੋਣ ਦੇ ਕਾਰਨ ਵੱਲ ਜਿਹੜਾ ਆ ਉਹ ਧਿਆਨ ਦਿੱਤਾ ਜਾਵੇ, ਕਿਉਂਕਿ ਇੱਕ ਘਰ ਦਾ ਚਿਰਾਗ ਚਲੇ ਜਾਂਦਾ ਹੈ। ਜੀ ਹਾਂ, ਬਲਾਚੌਰ ਮੁੱਖ ਮਾਰਗ ਸਥਿਤ ਪਿੰਡ ਕਰਾਵਰ ਬੱਸ ਸਟੈਂਡ ਤੇ ਇੱਕ ਕਾਰ ਦਰਖਤ ਨਾਲ ਟਕਰਾਉਣ ਉਪਰੰਤ ਹੋਈ ਹਾਦਸਾਗ੍ਰਸਤ, ਜਿਸ ਵਿੱਚ ਜੋ ਜਾਣਕਾਰੀ ਪੱਤਰਕਾਰਾਂ ਨੂੰ ਦਿੱਤੀ ਗਈ ਹੈ, ਉਸ ਮੁਤਾਬਕ ਕੁਮਾਰ ਧੰਮ ਉਰਫ ਦੀਪੂ, ਉਮਰ ਕਰੀਬ 45 ਸਾਲ, ਪੁੱਤਰ ਰਾਮ ਮੂਰਤੀ ਧੰਮ, ਜੋ ਬਲਾਚੌਰ ਤੋਂ ਆਪਣੇ ਪਿੰਡ ਸਹਿਬਾ ਜਾ ਰਹੇ ਸੀ ਤੇ ਕਰਾਵਰ ਬੱਸ ਸਟੈਂਡ ਤੇ ਜਦੋਂ ਪੁੱਜੇ ਤਾਂ ਕਾਰ ਦਾ ਕਿਸੇ ਅਣਪਛਾਤੇ ਵਾਹਨ ਦੀ ਫੇਟ ਵੱਜਣ ਕਾਰਨ ਸਵਿਫਟ ਕਾਰ ਨੰਬਰ PB 32 U 6287 ਬੇਕਾਬੂ ਹੋ ਜਾਂਦੀ ਹੈ। ਪਹਿਲਾਂ ਇਹ ਇੱਕ ਖੋਖੇ ਵਿੱਚ ਵੱਜੀ, ਫਿਰ ਸਫੈਦੇ ਦੇ ਦਰਖਤ ਵਿੱਚ ਜਾ ਵੱਜੀ, ਜਿਸ ਵਿੱਚ ਦਲੀਪ ਕੁਮਾਰ ਦੀ ਮੌਤ ਹੋ ਜਾਂਦੀ ਹੈ। ਇਹ ਆਪਣੀ ਬੇਟੀ ਦੇ ਸਹੁਰੇ ਪਰਿਵਾਰ ਨੂੰ ਮਿਲ ਕੇ ਵਾਪਸ ਘਰ ਆ ਰਹੇ ਸਨ ਕਿ ਦਲੀਪ ਕੁਮਾਰ ਆਪਣੇ ਪਿੱਛੇ ਪਤਨੀ ਤੇ ਤਿੰਨ ਬੱਚੇ, ਜਿਨ੍ਹਾਂ ਵਿੱਚੋਂ ਦੋ ਲੜਕੀਆਂ ਤੇ ਇੱਕ ਲੜਕੇ ਨੂੰ ਰੋਂਦੇ ਕੁਰਲਾਉਂਦੇ ਹੋਏ ਛੱਡ ਗਏ। ਤੇ ਪੁਲਿਸ ਵੱਲੋਂ ਹੁਣ ਇਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਕਾਰਵਾਈ ਤੇ ਚਲੋ ਪੁਲਿਸ ਦਾ ਆਪਣਾ ਕੰਮ ਹੈ ਤੇ ਪਰਿਵਾਰ ਦਾ ਵੀ ਇਹ ਫਰਜ਼ ਹੁੰਦਾ ਆ ਕਿ ਇਸ ਦੇ ਵਿੱਚ ਦੋਸ਼ੀ ਕੌਣ ਹੈ, ਕਸੂਰ ਕਿਸ ਦਾ ਹੈ। ਪਰ ਬੇਹੱਦ ਹੀ ਦੁੱਖ ਹੁੰਦਾ ਹੈ, ਰੋਜ਼ਾਨਾ ਹੀ ਇਹੋ ਜਿਹੇ ਹਾਦਸੇ ਵਾਪਰ ਰਹੇ ਹਨ। ਜਾਂ ਤੇ ਤੇਜ਼ ਰਫ਼ਤਾਰੀ ਕਹਿ ਸਕਦੇ ਹਾਂ, ਜਾਂ ਕਿ ਸਾਡਾ ਸਿਸਟਮ ਹੀ ਕੁਝ ਐਸਾ ਬਣ ਗਿਆ ਹੈ ਵੀ ਬੇਸ਼ੱਕ ਕਾਨੂੰਨ ਵਿਵਸਥਾ ਹੈ, ਕੋਈ ਓਵਰ ਸਪੀਡ ਜਾਂਦਾ ਆ, ਕੋਈ ਉਸ ਨੂੰ ਨਹੀਂ ਪੁੱਛਦਾ। ਟਰੈਲੀਆਂ ਓਵਰਲੋਡ ਹੁੰਦੀਆਂ ਨੇ, ਉਸ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਦਾ। ਔਰ ਇੱਕ ਬੇਹੱਦ ਹੀ ਅਸੀਂ ਦੇਖਦੇ ਹਾਂ ਕਿ ਕਈਆਂ ਨੇ ਆਪਣੇ ਵਾਹਨਾਂ ਦੇ ਉੱਪਰ ਇੰਨੇ ਜ਼ਿਆਦਾ ਉੱਚੀ ਉੱਚੀ ਸਪੀਕਰ ਲਾਏ ਹੁੰਦੇ ਆ ਔਰ ਉਸ ਦੀ ਬੇਸ ਦੀ ਜਿਹੜੀ ਆਵਾਜ਼ ਹੈ ਧੱਕ ਧੱਕ ਦੀ, ਉਹ ਬਹੁਤ ਹੀ ਜ਼ਿਆਦਾ ਹੁੰਦੀ ਹੈ। ਸੋ ਅਸੀਂ ਤੇ ਸਰਕਾਰ ਨੂੰ ਬੇਨਤੀ ਕਰਾਂਗੇ, ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਜੇਕਰ ਗਾਣੇ ਸੁਣਨੇ ਹੀ ਹਨ, ਜੇਕਰ ਸਪੀਕਰ ਲਾਣੇ ਹੀ ਹਨ, ਤਾਂ ਉਸ ਦੀ ਆਵਾਜ਼ ਇਸ ਤਰ੍ਹਾਂ ਦੀ ਕਰ ਲਓ ਕਿ ਪਿੱਛੇੋਂ ਆਉਂਦਾ ਜਾਂਦਾ ਵਿਅਕਤੀ ਜਿਹੜਾ ਆ, ਜੇਕਰ ਉਹ ਹੋਰਨ ਮਾਰਦਾ ਹੈ ਤਾਂ ਅਗਲੇ ਵਿਅਕਤੀ ਨੂੰ ਪਤਾ ਲੱਗ ਸਕੇ। ਟਰੈਲੀਆਂ, ਟਰੈਕਟਰ ਔਰ ਕਈ ਤੂੜੀ ਦੇ ਭਰੇ ਹੋਏ ਜਿਹੜੇ ਟਿੱਪਰ ਆ, ਪੂਰੀ ਸੜਕ ਨੂੰ ਰੋਕ ਲੈਂਦੇ ਹਨ। ਪਰ ਇੱਥੇ ਅਸੀਂ ਦੋਸ਼ ਉਹਨਾਂ ਦਾ ਘੱਟ, ਤੇ ਮੈਂ ਕਦੀ ਵੀ ਅੱਜ ਤੱਕ ਪ੍ਰਸ਼ਾਸਨ ਤੇ ਕਦੀ ਕੋਈ ਗੱਲ ਨਹੀਂ ਕੀਤੀ, ਪਰ ਹੁਣ ਮਜਬੂਰੀ ਇਹ ਆ ਕਿ ਨਿਤ ਦਿਨ ਦੇ ਜਿਹੜੇ ਹਾਦਸੇ ਵਾਪਰ ਰਹੇ ਆ, ਸਾਨੂੰ ਬਹੁਤ ਦੁੱਖ ਹੁੰਦਾ ਆ। ਕੱਲ੍ਹ ਇਸ ਦੀ ਲਪੇਟ ਵਿੱਚ ਅਸੀਂ ਜਾਂ ਤੁਸੀਂ ਵੀ ਆ ਸਕਦੇ ਹਾਂ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ, ਇੱਕ ਤਾਂ ਓਵਰ ਸਪੀਡ ਵਾਲਿਆਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਵੇ, ਓਵਰਲੋਡ ਜਿਹੜੇ ਵਾਹਨ ਨੇ ਉਹਨਾਂ 'ਤੇ ਸ਼ਿਕੰਜਾ ਕੱਸਿਆ ਜਾਵੇ, ਤੇ ਜੋ ਓਵਰਟੇਕ ਕਰਦੇ ਨੇ ਗਲਤ, ਉਹਨਾਂ 'ਤੇ ਸ਼ਿਕੰਜਾ ਕੱਸਿਆ ਜਾਵੇ, ਤੇ ਇੱਕ ਕਾਨੂੰਨ ਐਸਾ ਬਣਾਇਆ ਜਾਵੇ ਕਿ ਸਜ਼ਾ ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ, ਬਲਕਿ 10 ਸਾਲ, 20 ਸਾਲ ਉਮਰ ਕੈਦ ਤੱਕ ਹੋ ਜਾਣੀ ਚਾਹੀਦੀ ਹੈ। ਜੇਕਰ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਹੀ ਜਿਹੜੀ ਹੈਗੀ ਆ ਕਿ ਇਹ ਠੱਲ੍ਹ ਪਵੇਗੀ। ਔਰ ਮੈਂ ਤਾਂ ਕਈ ਵਾਰ ਇਹ ਵੀ ਦੇਖਿਆ ਆ, ਲਾਸ਼ ਸੜਕਾਂ 'ਤੇ ਰੁਲਦੀ ਰਹਿੰਦੀ ਆ। ਜਦੋਂ ਅਸੀਂ ਇਹ ਜਿਹੜੇ ਆਪਣੇ ਸਰਕਾਰ ਵੱਲੋਂ ਇਹ ਗੱਡੀਆਂ ਚਲਾਈਆਂ ਹੋਈਆਂ ਨੇ, ਉਹ ਕਹਿ ਦਿੰਦੇ ਆ ਕਿ ਨਹੀਂ ਜੀ, ਅਸੀਂ ਜ਼ਖਮੀਆਂ ਨੂੰ ਤਾਂ ਲਿਜਾ ਸਕਦੇ ਹਾਂ, ਪਰ ਜਿਹੜੀ ਬੋਡੀ ਪਈ ਹੋਈ ਆ ਉਸ ਨੂੰ ਅਸੀਂ ਨਹੀਂ ਲਿਜਾ ਸਕਦੇ। ਮੈਂ ਕਈ ਵਾਰ ਇਸ ਵਾਰ ਆਪਣੇ ਲਾਈਵ ਦੇ ਉੱਪਰ ਵੀ ਬੈਠਾ ਆ, 3-3 ਘੰਟੇ ਜਿਹੜੀ ਬੋਡੀ ਹੈਗੀ ਆ ਉਹ ਸੜਕਾਂ ਦੇ ਉੱਪਰ ਪਈ ਰਹਿੰਦੀ ਆ, ਖੱਜਲ ਖਰਾਬੀ ਹੁੰਦੀ ਹੈਗੀ ਆ। ਤੇ ਕੋਈ ਐਸੇ ਵਾਹਨ ਹੀ ਸਰਕਾਰ ਚਲਾ ਦੇਵੇ ਕਿ ਜੇਕਰ ਕੋਈ ਐਕਸੀਡੈਂਟ ਹੁੰਦਾ ਆ, ਜ਼ਖਮੀਆਂ ਨੂੰ ਤਾਂ ਲੈ ਜਾਂਦੇ ਆ, ਪਰ ਜਿਹਦੀ ਮੌਤ ਹੋ ਜਾਂਦੀ ਆ ਉਹਦੇ ਲਈ ਵੀ ਕੋਈ ਫਾਸਟ ਐਸੀ ਕੋਈ ਗੱਡੀਆਂ ਚਲਾਈਆਂ ਜਾਣ ਕਿ ਬੋਡੀ ਨੂੰ ਵੀ ਉੱਥੋਂ ਤੁਰੰਤ ਚੱਕ ਲਿਆ ਜਾਵੇ। ਵਾਕਿਆ ਤੁਸੀਂ ਸੋਚਦੇ ਹੋਵੋਗੇ ਕਿ ਚੈਨਲ ਤੇ ਮੈਂ ਇਹ ਗੱਲ ਸਿਰਫ ਕਰ ਰਿਹਾ ਹਾਂ, ਪਰ ਇਹ ਸੱਚਾਈ ਆ। ਕਾਨੂੰਨ ਦੇ ਵਿੱਚ ਜਿਹੜੀ ਆ ਐਕਸੀਡੈਂਟ ਕੇਸਾਂ ਦੇ ਵਿੱਚ ਗੋਲੀ ਕੋਈ ਕਿਸੇ ਦੇ ਮਾਰਦਾ ਆ, ਕਿਸੇ ਦੀ ਕੋਈ ਜਾਨ ਲੈਂਦਾ ਆ, ਜਾਂ ਕਿਸੇ ਨਾਲ ਕੋਈ ਬਦਸਲੂਕੀ ਲੇਡੀਜ਼ ਨਾਲ ਕਰਦਾ ਹੈਗਾ ਆ, ਤਾਂ ਉਹਦੀ ਜ਼ਮਾਨਤ ਤੇ ਸਿਫਾਰਸ਼ ਬੰਦ ਹੋ ਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਤਸਵੀਰ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਅਜੇ ਉਮਰੇ ਕੀ ਆ, ਰੋਂਦੇ ਕੁਰਲਾਉਂਦੇ ਪਿੱਛੇ ਆਪਣੀ ਪਤਨੀ ਤੇ ਤਿੰਨ ਬੱਚਿਆਂ ਨੂੰ ਛੱਡ ਗਏ ਨੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਗੜ੍ਹਸ਼ੰਕਰ ਰੋਡ ਤੇ ਪਿੰਡ ਕਰਾਵਰ ਕੋਲ, ਉਹਦੇ ਬਾਰੇ ਜਾਣਕਾਰੀ ਦਿਓ, ਕਿਵੇਂ ਹੈ ਜੀ?
ਕੱਲ੍ਹ ਸ਼ਾਮੀ 8:30 ਵਜੇ ਸ਼ਾਮ ਰਾਤ ਦੇ ਟਾਈਮ ਸੀਗਾ, ਦਲੀਪ ਹੈ ਸਨ of Rammurti ਵਾਸੀ ਸਾਵਾ, ਆਪਣੀ ਕਾਰ ਤੇ ਸਵਿਫਟ ਤੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਵਾਪਸ ਘਰੇ ਤੇ ਕਰਾਵਰ ਬੱਸ ਅੱਡੇ ਕੋਲ ਤਾਂ ਜਿਹੜਾ ਗੱਡੀ ਬੈਲੈਂਸ ਖਰਾਬ ਹੋਣ ਕਰਕੇ ਦਰਖਤ ਦੇ ਨਾਲ ਜਾ ਕੇ ਟਕਰਾ ਗਈ ਤੇ ਮੌਕੇ ਤੇ ਹੀ ਮੌਤ ਹੋ ਗਈ।
ਤੇ ਹੁਣ ਕੀ ਅਗਲੀ ਕਾਰਵਾਈ ਕਰ ਰਹੇ?
ਆ ਰਹੇ ਉਹਨਾਂ ਦੇ ਜਿਹੜੇ ਹੈਗੇ ਨੇ ਰਿਲੇਟਿਵ ਆ ਰਹੇ ਨੇ, ਜਿੱਦਾਂ ਉਹ ਕਹਿਣਗੇ ਉਹਨਾਂ ਨਾਲ ਸਲਾਹ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।